ਆ ਤੁਹਾਡੀ ਪੰਜਾਬ ਦੀ ਰਾਜਧਾਨੀ, ਤੁਹਾਡਾ ਦਿਲ ਨਹੀਂ ਫਟਣਾ ਚਾਹੀਦਾ ਯਾਰ ਕਿ ਇਹੋ ਜਿਹੇ ਬੰਦੇ ਆਏ ਕਿ ਤੁਹਾਡੀ ਆਪਣੀ ਚਿਹਰਾ ਆ ਤੇ ਤੁਹਾਡੇ ਲੋਕਾਂ ਨੂੰ ਉਜਾੜ ਕੇ ਰਾਜਧਾਨੀ ਬਣੀ ਹੋਈ ਨਾ, ਉਹ ਤੁਹਾਨੂੰ ਯੂਨੀਅਨ ਟੈਰੀਟਰੀ ਬਣਾਤੀ ਹੈ, ਦਿੱਲੀ ਲਿਆ ਕੇ ਬਿਠਾਤਾ ਇੱਥੇ। ਇਹ ਸਾਰੇ ਦੇ ਸਾਰੇ ਤੇ ਕਬਜ਼ਾ ਕਰਕੇ ਮੋਟੇ ਪੈਸੇ ਬਣਾਏ ਜਾਣ ਤੇ ਆਪਣਾ ਕੋਈ ਅਡਾਨੀ ਵਰਗੇ ਬੰਦੇ ਲਿਆ ਕੇ ਇੱਥੇ ਬਿਠਾ। ਫਿਰ Panjab University ਚਲੇ ਹੀ ਗਈ ਪ੍ਰੈਕਟੀਕਲੀ ਹੁਣ, ਐਵੇਂ ਮਤਲਬ ਨੋਸ਼ਨਲ ਜੋ ਮਰਜ਼ੀ ਕਹੀ ਜਾਣ। ਅਠਾਰਾਂ ਤੋਂ ਵੀਹ ਫੈਕਲਟੀ ਟੀਚਰ ਮਤਲਬ ਮੈਂਬਰ ਹੁੰਦੇ ਸੀ, ਟੀਚਰ ਹੁੰਦੇ ਸੀ, ਉੱਥੇ ਕਿਤੇ ਤਿੰਨ ਆ, ਕਿਤੇ ਚਾਰ ਆ, ਕਿਤੇ ਦੋ ਆ। ਸਖਤ ਜਿਹੜੀ ਵਿਰੋਧਤਾ ਹੋਣੀ ਚਾਹੀਦੀ ਹੈ ਉਹ ਹੱਕ 'ਚ ਵੀ ਨਹੀਂ ਹੈਗੇ, ਪਰ ਵਿਰੋਧਤਾ ਨਹੀਂ ਕਰ ਰਹੇ। ਕੇਂਦਰ ਵਾਲਿਆਂ ਦੀ ਸਰਕਾਰ ਦੇ ਮਨ ਵਿੱਚ ਆ ਉਹ ਇਹ ਆ ਕਿ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਆ, ਖਾਸ ਕਰਕੇ ਜਿਹੜੇ ਐਮੀਨੈਂਟ ਅਦਾਰੇ, ਉਹਨਾਂ ਨੂੰ ਇੰਨਾ ਨਾ ਕਮਜ਼ੋਰ ਕਰ ਦਿਓ ਕਿ ਉਹ ਫਿਰ ਤਿਲਮਿਲਾ ਜੇ ਜਾਣ। ਕਹੀ ਜਾਂਦੇ ਆ ਕਿ ਤੁਸੀਂ ਫੀਸਾਂ ਵਧਾਓ, ਪਬਲਿਕ ਸੈਕਟਰ ਦੀ ਸਪੇਸ ਵਿੱਚ ਪ੍ਰਾਈਵੇਟਾਈਜੇਸ਼ਨ ਕਰ ਦਿਓ। ਵਿਦਿਆਰਥੀਆਂ ਵਿੱਚ ਤੇ ਪ੍ਰੋਟੈਸਟ ਚੱਲ ਰਿਹਾ, ਰੋਸ ਚੱਲ ਰਿਹਾ, ਫੈਕਲਟੀ ਵਿੱਚ ਉਹਨਾਂ ਨਹੀਂ ਹੈ। ਉਹਨਾਂ ਚੋਂ ਮੈਨੂੰ ਫੋਟੋਆਂ ਖਿਚਾਉਣ ਵਾਲੇ ਤੇ ਉੱਥੇ ਟੀਵੀਆਂ ਸਾਹਮਣੇ ਬਿਆਨ ਦੇਣ ਵਾਲੇ ਤੇ ਬਥੇਰੇ ਆ ਗਏ।
ਸਤਿ ਸ਼੍ਰੀ ਅਕਾਲ, ਮੈਂ ਰਵੀ ਸੰਗਰਾਹੂਰਾ, ਤੁਸੀਂ the unmute ਦੇਖ ਰਹੇ ਹੋ। ਸਾਨੂੰ ਫਿਕਰਮੰਦੀ ਹੈ ਇਸ ਗੱਲ ਦੀ ਕਿ ਪੰਜਾਬ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ, ਜਿਨ੍ਹਾਂ ਜਿਨ੍ਹਾਂ ਸੰਸਥਾਵਾਂ ਤੇ ਆਪਣਾ ਹੱਕ ਜਤਾਉਂਦਾ ਹੈ, ਉੱਥੋਂ ਕਿਵੇਂ ਉਲਾਂਭੇ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਐਫਰਟ ਕੀ ਹੁੰਦੇ ਆ, ਸਾਡੀ ਸਿਆਸਤ ਇਸ ਬਾਬਤ ਕੀ ਕਰਦੀ ਹੈ। ਬੀਬੀਐਮਬੀ ਤੋਂ ਸਾਡਾ ਹੱਕ ਇੱਕਦਮ ਪਾਸੇ ਕਰ ਦਿੱਤਾ ਗਿਆ, ਸਿਰਫ ਨਾਮ ਦੇ ਵਿੱਚ ਪੰਜਾਬ ਰਹਿ ਗਿਆ। ਇਸੇ ਤਰ੍ਹਾਂ ਦੇ ਨਾਲ ਚੰਡੀਗੜ੍ਹ ਤੇ ਅਸੀਂ ਲਗਾਤਾਰ ਦਾਅਵਾ ਪੇਸ਼ ਕਰਦੇ ਹਾਂ, ਸਿਆਸਤਦਾਨ ਇਸ ਤੇ ਸਿਆਸਤ ਕਰਦੇ ਆ, ਪਰ ਹਾਲੇ ਤੱਕ ਹੱਥ ਕੁਝ ਨਹੀਂ ਲੱਗਾ। ਇੱਕੋ ਇੱਕ ਸਾਡਾ ਇੱਕ ਬਹੁਤ ਵੱਡੀ ਸੰਸਥਾ Panjab University ਸੀ, ਜਿਸ ਨੂੰ ਵੀ ਹਥਿਆਉਣ ਦੇ ਵਾਸਤੇ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਇਸ ਤਰ੍ਹਾਂ ਦੇ ਇਲਜ਼ਾਮ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਬੈਠੀ ਸਰਕਾਰ ਤੇ ਆਰਐਸਐਸ ਤੇ ਲੱਗਣੇ ਸ਼ੁਰੂ ਹੋ ਗਏ। ਹੁਣ ਇਸ ਬਾਬਤ ਫਿਕਰਮੰਦੀ ਇਸ ਗੱਲ ਦੀ ਹੈ ਕਿ ਕੀ ਵਾਕਈ ਇਹ ਬਹੁਤ ਵੱਡਾ ਨੁਕਸਾਨ ਹੈ ਜਾਂ ਫਿਰ ਇਹਦੇ ਵਿੱਚ ਸੁਧਾਰ ਆਉਣਗੇ ਜਿਸ ਤਰੀਕੇ ਦੇ ਨਾਲ ਇਸ ਨੂੰ ਬਦਲਿਆ ਜਾ ਰਿਹਾ। ਮੇਰੇ ਨਾਲ ਇਸ ਬਾਬਤ ਗੱਲਬਾਤ ਕਰਨ ਦੇ ਲਈ ਪ੍ਰੋਫੈਸਰ ਮਨਜੀਤ ਸਿੰਘ ਜੀ ਹੋਣਗੇ। ਪ੍ਰੋਫੈਸਰ ਮਨਜੀਤ ਸਿੰਘ Panjab University ਤੋਂ ਰਿਟਾਇਰ ਹੋਏ ਨੇ। ਇਹਨਾਂ ਨੇ ਉਹ ਸਾਰਾ ਸ਼ਾਸਨ ਪ੍ਰਸ਼ਾਸਨ ਹੁਣ ਤੱਕ ਦੇਖਿਆ, ਸਮਝਿਆ ਤੇ ਉਸ ਨੂੰ ਮਾਣਿਆ, ਤੇ ਹੁਣ ਇਸ ਬਦਲਦੇ ਹਾਲਾਤਾਂ ਦੇ ਵਿੱਚ ਉਹ ਸਮਝਦੇ ਇਸ ਕਹਾਣੀ ਨੂੰ ਕਿਵੇਂ ਸਮਝਦੇ ਆ। ਪ੍ਰੋਫੈਸਰ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਤੁਸੀਂ ਤਾਂ ਬੜੇ ਬੜੇ ਬਿਹਤਰ ਤਰੀਕੇ ਨਾਲ ਸਮਝਦੇ ਹੋ ਸੈਨੇਟ ਸਿੰਡੀਕੇਟ ਕਿਵੇਂ ਕੰਮ ਕਰਦਾ ਹੈ ਔਰ ਇਹਦਾ ਆਫਟਰ ਆਲ ਸਟੂਡੈਂਟਸ ਨੂੰ ਜਾਂ ਫਿਰ ਆਪਣਾ ਹੱਕ ਰੱਖਣ ਵਾਲਾ ਪੰਜਾਬ ਤੇ ਹੋਰ ਤਮਾਮ ਜਿੰਨੇ ਵੀ ਲੋਕ ਹੈਗੇ ਨੇ ਉਹਨਾਂ ਨੂੰ ਕਿਵੇਂ ਕਿਵੇਂ ਫਾਇਦਾ ਹੁੰਦਾ। ਇੱਕ ਵਾਰ ਤੁਸੀਂ ਥੋੜਾ ਉਹਨੂੰ ਬਰੀਫ ਕਰ ਦਿਓ।
ਨਹੀਂ, ਪਹਿਲੀ ਗੱਲ ਤੇ ਇਹ ਆ ਕਿ ਜਿਸ ਤਰੀਕੇ ਨਾਲ ਵਿਧਾਨ ਸਭਾ ਕਿਸੇ ਸੂਬੇ ਦੇ ਰਾਜ ਨੂੰ ਚਲਾਉਂਦੀ ਹੈ, ਨੱਬੇ ਮੈਂਬਰਾਂ ਦੀ ਜਿਹੜੀ ਸੈਨੇਟ ਆ, ਜਿਹਦੇ ਚੋਂ ਅਲੱਗ-ਅਲੱਗ ਕਾਂਸਟੀਚੁਐਂਸੀਜ਼ ਸੀਗੀਆਂ, ਜਿਹਦੇ ਚ ਪ੍ਰਿੰਸੀਪਲਾਂ ਦੀ, ਕਾਲਜ ਟੀਚਰਸ ਦੀ, ਗ੍ਰੈਜੂਏਟ ਕਾਂਸਟੀਚੁਐਂਸੀ, ਜਿਨ੍ਹਾਂ ਨੇ ਇਸ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਹੈ ਉਸ ਜਾਂ ਪੀ ਐਚ ਡੀ, ਐਮ ਫਿਲ ਕੁਝ ਵੀ ਕੀਤਾ ਆ, ਗ੍ਰੈਜੂਏਸ਼ਨ ਤੇ ਉਦੋਂ ਅਬਵ ਡਿਗਰੀ ਕੋਈ ਵੀ ਯੂਨੀਵਰਸਿਟੀ ਤੋਂ ਕੀਤੀ ਹੈ, ਉਹ ਇਹਦੇ ਮੈਂਬਰ ਬਣ ਸਕਦੇ ਸੀ।
ਹੂੰ ਹੂੰ
ਤੇ ਇਸ ਕਰਕੇ ਜਾਣੀ ਇੰਜ ਕਹਿ ਲਓ ਕਿ ਸਾਰੇ ਇਲੂਮਨਾਈ ਉਹਦੇ ਮੈਂਬਰ ਬਣ ਕੇ ਤੇ ਵੋਟਾਂ ਪਾਉਂਦੇ, ਹਾਂ ਵੋਟਾਂ ਵੋਟਾਂ ਪਾ ਸਕਦੇ ਸੀਗੇ ਉਸ ਕਾਂਸਟੀਚੁਐਂਸੀ।
ਸਾਬਕਾ ਵਿਦਿਆਰਥੀ ਹੋਣ, ਸਾਬਕਾ ਪ੍ਰੋਫੈਸਰ ਹੋਣ। ਹਾਂ
ਮੇਰਾ ਖਿਆਲ ਚੌਦਾਂ ਜਾਂ ਪੰਦਰਾਂ ਜਿਹੜੇ ਮੈਂਬਰ ਸੈਨੇਟ ਦੇ ਉਹ ਇੰਜ ਚੁਣੇ ਜਾਂਦੇ ਸੀ, ਬਕਾਇਦਾ ਬਕਸੇ ਜਾਂਦੇ ਸੀ ਵੋਟਾਂ ਪੈਣ ਵਾਲੇ। ਤਿੰਨ ਮਹੀਨੇ ਪੂਰੀ ਉਹਦੇ 'ਚ ਐਕਸਰਸਾਈਜ਼ ਹੁੰਦੀ ਸੀ। ਉਹ 'ਚ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਜਾਣੇ, ਹਿਮਾਚਲ 'ਚ ਜਾਣੇ ਬਕਸੇ, ਦਿੱਲੀ ਤੱਕ, ਹਰਿਆਣੇ 'ਚ ਜਾਣੇ ਆ, ਜਿੱਥੇ ਜਿੱਥੇ ਵੀ ਗ੍ਰੈਜੂਏਟ ਫੈਲੇ ਹੋਏ ਆ ਪੰਜਾਬ ਯੂਨੀਵਰਸਿਟੀ ਦੇ, ਉੱਥੇ ਉੱਥੇ ਹੀ ਵੋਟਾਂ ਪਵਾਉਣ ਲਈ ਪ੍ਰਬੰਧ ਕੀਤਾ ਜਾਂਦਾ ਸੀ। ਉਸ ਨੂੰ ਤੇ ਬਿਲਕੁਲ ਕਰਤਾ ਇਹਨਾਂ ਨੇ ਖਤਮ।
ਹੂੰ
ਹੁਣ ਰਹੀ ਬਾਕੀ ਦੀ ਗੱਲ, ਨੰਬਰ ਘਟਾਤਾ ਬਹੁਤ ਜ਼ਿਆਦਾ, ਇੰਨਾ ਕੁ ਨੰਬਰ ਕਰ ਲਿਆ ਉਹਦਾ ਸੈਨੇਟ ਦਾ, ਇਕੱਤੀ ਮੈਂਬਰੀ ਨੱਬਿਆਂ ਤੋਂ ਯਾਨੀ ਤੀਜਾ ਹਿੱਸਾ ਕਰਤਾ, ਤਾਂ ਕਿ ਉਹਨਾਂ ਨੂੰ ਆਪਣੇ ਖੰਭਾਂ ਥੱਲੇ ਬਚਾ ਕੇ ਰੱਖਿਆ ਜਾ ਸਕੇ ਤੇ ਕੇਂਦਰ ਦੀਆਂ ਚੰਮਦੀਆਂ ਕੇਂਦਰ ਦੀਆਂ ਚੰਮਦੀਆਂ ਚਲਾਈਆਂ ਜਾ ਸਕਣ।
ਹਾਂ ਨੋਮੀਨੇਟ ਕਰਨੇ ਵੀ ਸੌਖੇ ਹੋਣ। ਹਾਂ
ਹੁਣ ਇਹਨਾਂ ਨੇ ਚਾਰ ਰੱਖਣੇ ਆ ਮੈਂਬਰ ਜਿਹੜੇ ਪ੍ਰਿੰਸੀਪਲਾਂ ਚੋਂ ਆ, ਉਹ ਹੁਣ ਇਹਨਾਂ ਨੇ ਚੁਣਨੇ ਆ ਜਾਂ ਆਪ ਵੀ ਆਪ, ਆਪ ਹੀ ਨੋਮੀਨੇਟ ਕਰ ਲੈਣੇ ਆ। ਛੇ ਇਹਨਾਂ ਦੇ ਹੈਗੇ ਆ ਟੀਚਰਾਂ ਦੇ ਵਿੱਚੋਂ ਜਿਹੜੇ ਕਾਲਜ ਟੀਚਰਸ ਹੈਗੇ ਆ, ਬਾਕੀ ਦੋ ਐਮ ਐਲ ਏ ਆ, ਬਾਕੀ ਤੇ ਕੋਈ ਯੂਟੀ ਦੇ ਆ ਰਿਪਰੈਜ਼ੈਂਟੇਟਿਵ ਐਕਸ ਅਫੀਸੀਓ, ਕੁਛ ਐਕਸ ਅਫੀਸੀਓ ਪੰਜਾਬ ਗਵਰਨਮੈਂਟ ਦੇ ਹੈਗੇ ਆ, ਤੇ ਅੱਠ ਜਿਹੜੇ ਆ ਉਹ ਉੱਥੋਂ ਨੋਮੀਨੇਟਡ ਵੀ ਹੈਗੇ ਆ, ਇਹ ਸਿੱਧਾ ਜਿਹੜੇ ਪਹਿਲਾਂ ਵੀ ਹੁੰਦੇ ਸੀ, ਪਰ ਹੁਣ ਇਹਨਾਂ ਨੇ ਉਹ ਅੱਠ ਕਰ ਦਿੱਤੇ। ਓਵਰਆਲ ਜੇ ਤੁਸੀਂ ਇਸ ਸਾਰੀ ਸੈਨੇਟ ਦੀ ਤਬਦੀਲੀ ਨੂੰ ਦੇਖੋ, ਉਹਦੇ 'ਚ ਇਹ ਹੋਇਆ ਰਵੀ ਕਿ ਇਹ ਹੁਣ ਕੇਂਦਰ ਦੇ ਸਿੱਧਾ ਸਿੱਧਾ ਕਮਾਂਡ ਤੋਂ ਚੱਲੂਗੀ। ਇਹ ਉਹਦਾ ਜਿਹੜੀ ਬਦਲਾਅ ਕੀਤਾ ਤੇ ਉਹਦੇ 'ਚ ਜ਼ਿਆਦਾ ਭੂਮਿਕਾ ਬਿਲਕੁਲ ਬਿਲ
ਬਹੁ ਗਿਣਤੀ ਹੋ ਗਈ, ਬਹੁ ਗਿਣਤੀ ਹੋ ਗਈ ਜਿਹੜੀ ਉਹਨਾਂ ਦੇ ਕਹਿਣ ਤੇ ਕੰਮ ਕਰੇਗੀ। ਕੋਈ ਇੱਕ ਅੱਧਾ ਵਿਰੋਧ ਵੀ ਕਰੇਗਾ ਤਾਂ ਉਹ ਵੋਟ ਘੱਟ ਜੂਗੀ, ਵਿਰੋਧ ਕਰਨ ਵਾਲਾ ਹੋਣਾ ਹੀ ਕੋਈ ਨਹੀਂ।
ਨਾ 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 ਉਹਨਾਂ ਨੂੰ ਮਤਲਬ ਉਹ ਹਾਂ ਹਾਂ ਵੈਸੇ ਵੀ ਇੰਸਟੀਚਿਊਸ਼ਨ ਦੇ ਵਿੱਚ ਜਿੰਨੀਆਂ ਹੀ ਪਿਛਲੇ ਜਦੋਂ ਦੀ ਬੀਜੇਪੀ ਆਈ ਭਰਤੀਆਂ ਹੋ ਰਹੀਆਂ, ਉਹ ਹੋਏ ਉਹਨਾਂ ਦੇ ਆਪਣੇ ਬੰਦੇ ਰਹੇ ਆ।
ਹੂੰ
ਅੱਜ ਮੈਨੂੰ ਕੱਲ੍ਹ ਹੀ ਪਤਾ ਲੱਗਾ ਕਿਸੇ ਕਾਲਜ ਦੇ ਵਿੱਚ, ਉਹ ਇੱਥੇ ਚੰਡੀਗੜ੍ਹ ਦੇ ਕਾਲਜ ਦੇ ਵਿੱਚ ਕੋਈ ਆਰ ਐਸ ਐਸ ਦੀ ਲੇਡੀ ਟੀਚਰ ਸੀਗੀ, ਉਹਨੂੰ ਚੁੱਕ ਕੇ ਯੂਨੀਵਰਸਿਟੀ ਚ ਲੈ ਆਏ ਆ।
ਹੂੰ
ਇਸ ਕਰਕੇ ਉਹ ਭਰਤੀ ਲਗਾਤਾਰ ਹੋ ਰਹੀ ਆ ਤੇ ਪਿਛਲੇ ਜਿਹੜੇ ਵੀਸੀ ਵੀ ਆਏ ਆ, ਉਹ ਐਨ ਪੱਕੇ ਠੱਕੇ ਭਕਵੇਂ ਵੀਸੀ ਹੈਗੇ ਆ Punjab University ਦੇ।
ਇਹ ਕੋਈ ਇੱਕ ਦੋ ਮਹੀਨਿਆਂ ਦੀ ਖੇਡ ਨਹੀਂ, ਇਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਕਿ ਇਹ ਹੋਊਗਾ, ਇਹ ਕਰਨ ਵਾਸਤੇ।
ਬਿਲ ਬਿਲਕੁਲ ਲਗਾਤਾਰ ਕੀਤਾ ਜਾ ਰਿਹਾ ਸੀਗਾ, ਇਸ ਬਾਰੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਇੱਕ ਵਾਰੀ ਰੌਲਾ ਪੈ ਗਿਆ ਜੀ, ਦੇਖੋ ਜੀ ਇੱਥੇ ਸੈਂਟਰਲ ਯੂਨੀਵਰਸਿਟੀ ਦੇ ਰੂਲਸ ਲਾਗੂ ਹੋ ਜਾਣਗੇ। ਹੁਣ ਇੱਕ ਦੁਖਾਂਤ ਦੀ ਗੱਲ ਇਹ ਹੈ ਕਿ ਜਿਹੜੀ ਉੱਥੋਂ ਦੀ ਫੈਕਲਟੀ ਹੈ, ਉਹਨੂੰ ਇਹ ਲੱਗਦਾ ਕਿ ਜੇ ਸੈਂਟਰ ਕੋਲ ਚਲੇ ਜਾਈਏ ਇਹ ਯੂਨੀਵਰਸਿਟੀ ਤੇ ਉਹਨਾਂ ਨੂੰ ਜਿਹੜੀ ਫੰਡਿੰਗ ਆ ਉਹ ਸੌਖੀ ਹੋ ਜਾਊਗੀ, ਔਰ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਦੀ ਰਿਟਾਇਰਮੈਂਟ ਏਜ ਪੈਂਹਠ ਸਾਲ ਹੋ ਜਾਊਗੀ। ਉਹ ਇਸ ਅੱਛਾ, ਬਹੁਤ ਸਾਰੇ ਪੰਜਾਬੀ ਨਹੀਂ ਹੈ ਫੈਕਲਟੀ, ਬਿਲਕੁਲ ਹੈਗਾ ਹੈ।
ਅੱਛਾ, ਇਹ ਫੈਕਟਰ ਵੀ ਹੈਗਾ ਇਹ ਇਹ ਠੀਕ ਹੈ,
ਨਹੀਂ ਨਹੀਂ, ਇਹ ਫੈਕਟਰ ਵੀ ਰਵੀ ਕੰਮ ਕਰ ਰਿਹਾ। ਤੁਸੀਂ ਦੇਖਿਆ ਕਿ ਸਟੂਡੈਂਟ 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 ਵੀ ਸਟੂਡੈਂਟ ਵੀ ਸਟੂਡੈਂਟ ਲਗਾਤਾਰ ਪ੍ਰੋਟੈਸਟ ਕਰ ਰਿਹਾ, ਟੀਚਰ ਕਿੱਥੇ ਆ?
ਸਿਰਫ ਇੰਨੀ ਗੱਲ ਪਿੱਛੇ ਕੋਈ ਵਿਰੋਧ ਨਹੀਂ ਕਰ ਰਿਹਾ। ਹੂੰ ਹਾਂ
ਮੇਰਾ ਖਿਆਲ ਅੱਜ ਕੋਈ ਚਾਰ ਪੰਜ ਟੀਚਰ ਉਹ ਇਕੱਠੇ ਹੋ ਕੇ ਕਹਿੰਦੇ ਬਿਲਕੁਲ ਹੀ ਆਪਾਂ ਸ਼ਰਮ ਹੀ ਲਾਤੀ ਆ ਵੀ ਇਹ ਤਾਂ ਬਹੁਤ ਮਾੜੀ ਗੱਲ ਆ, ਐਡਾ ਵੱਡਾ Panjab University ਤੇ ਹਮਲਾ ਹੋ ਰਿਹਾ ਆ ਤੇ ਆਪਾਂ ਨੂੰ ਪ੍ਰੋਟੈਸਟ ਤੇ ਬਹਿਣਾ ਚਾਹੀਦਾ। ਪਰ ਜਿਹੜੀਆਂ ਚੁਣੀ ਹੋਈ Punjab University ਟੀਚਰਸ ਐਸੋਸੀਏਸ਼ਨ ਆ, ਉਹ ਕੋਈ ਇਹਦੀ ਸਖਤ ਜਿਹੜੀ ਵਿਰੋਧਤਾ ਹੋਣੀ ਚਾਹੀਦੀ ਹੈ, ਉਹ ਹੱਕ 'ਚ ਵੀ ਨਹੀਂ ਹੈਗੇ, ਪਰ ਵਿਰੋਧਤਾ ਨਹੀਂ ਕਰ ਰਹੇ। ਔਰ ਮੈਂ ਇਹ ਵੀ ਦੱਸ ਦਿਆਂ ਕਿ ਇੱਥੇ ਦੀ ਜਿਹੜੀ ਫੈਕਲਟੀ ਹੈ ਉਹਦੇ 'ਚ ਕਾਫੀ ਵੱਡੀ ਗਿਣਤੀ ਆਊਟ ਆਫ the state ਵੀ ਲੋਕ ਹੈਗੇ ਆ, ਕਿਉਂਕਿ ਇਹ ਯੂਨੀਅਨ ਟੈਰੀਟਰੀ ਹੈ। ਇਸ ਕਰਕੇ ਮੈਨੂੰ ਉਹਦੀ ਗੱਲ ਨਹੀਂ, ਕੋਈ ਯੂਨੀਵਰਸਿਟੀ ਦੇ ਵਿੱਚ ਫੈਕਲਟੀ ਜਿਹੜੀ ਹੈ ਉਹ ਤੇ ਆਲ ਇੰਡੀਆ ਸਿਲੈਕਸ਼ਨ ਕਮੇਟੀ 'ਚ ਰੈਸ਼ਨਲ ਸਭ ਤੋਂ ਵਧੀਆ ਚੰਗੇ ਤੋਂ ਚੰਗੇ ਬੰਦੇ ਆਉਣੇ ਚਾਹੀਦੇ, ਉਹਦੀ ਕੋਈ ਦਿੱਕਤ ਨਹੀਂ ਹੈਗੀ। ਉਹ ਸਾਡਾ ਕਾਨੂੰਨ ਵੀ ਅਲਾਉ ਕਰਦਾ ਔਰ ਚੰਗੀਆਂ ਯੂਨੀਵਰਸਿਟੀਆਂ 'ਚ ਬੈਸਟ ਬੰਦੇ ਟੀਚਰ ਤੇ ਰਿਸਰਚਰ ਆਉਣੇ ਚਾਹੀਦੇ ਆ, ਤਾਂ ਹੀ ਹੋਊਗਾ ਨਾ। ਮੈਂ ਗੋਆ ਯੂਨੀਵਰਸਿਟੀ 'ਚ ਕੰਮ ਕਰਦਾ ਆਇਆ, ਅਸਾਮ ਯੂਨੀਵਰਸਿਟੀ 'ਚ ਕੰਮ ਕਰਦਾ ਆਇਆ, ਤੇ ਬਾਹਰਲੇ ਹੋਰ ਵੀ ਤੇ ਆ ਕੇ ਕਰ ਹੀ ਸਕਦੇ ਆ, ਉਹਦੀ ਦਿੱਕਤ ਨਹੀਂ ਹੈ। ਪਰ ਪੰਜਾਬ ਦੇ ਹਿੱਤ ਜਿਹੜੇ ਆ ਉਹ ਹੁਣ ਜੇ ਟ੍ਰੇਡ ਯੂਨੀਅਨ ਦੇ ਹਿੱਤਾਂ ਨਾਲ ਰਲਾ ਕੇ ਦੇਖੋਗੇ ਤਾਂ ਉਹ ਦੋਵੇਂ ਅਲੱਗ-ਅਲੱਗ ਆ। ਜਿਹੜੇ ਤੇ ਉਹਨਾਂ ਦੇ ਆਪਣੇ ਟੀਚਰਾਂ ਦੇ ਹਿੱਤ ਆ, ਉਹ ਉਹਨਾਂ ਨੂੰ ਜ਼ਰੂਰ ਲੱਗਦਾ ਕਿ ਸ਼ਾਇਦ ਜੇ ਸੈਂਟਰ ਦਾ ਇੱਥੇ ਬੋਲਬਾਲਾ ਹੋਏ ਤੇ ਉਹ ਜ਼ਿਆਦਾ ਪ੍ਰੋਟੈਕਟ ਹੁੰਦੇ ਆ। ਕਿਉਂ? ਕਾਰਨ ਉਹਦਾ ਆ ਕਿ ਸਾਰੀਆਂ ਹੀ ਵੈਸੇ ਤੇ ਯੂਨੀਵਰਸਿਟੀਆਂ ਵਿੱਚੇ Panjab University ਜਿਹੜਾ ਹਿੱਸਾ ਪੱਤਾ ਉਹਨਾਂ ਨੂੰ ਫੰਡਿੰਗ ਦਾ, ਮੈਂ ਅਸੀਂ ਤੇ ਦੇਖਦੇ ਰਹੇ ਹਾਂ ਨਾ ਲਗਾਤਾਰ, ਮੈਂ ਉੱਥੇ ਮਤਲਬ ਆਪਾਂ ਇਹਨਾਂ ਗੱਲਾਂ ਤੇ ਲੜਦੇ ਵੀ ਰਹੇ ਹਾਂ, ਪੰਜਾਬ ਆਪਣਾ ਹਿੱਸਾ ਦਿੰਦਾ ਨਹੀਂ। ਮੰਨ ਲਓ ਪੰਜਾਬ ਦਾ ਹਿੱਸਾ ਬਣਦਾ ਅੱਸੀ ਕਰੋੜ ਦਾ ਚਾਲੀ ਪਰਸੈਂਟ ਦੇ ਵਿੱਚ ਜਿਹੜਾ ਘਾਟਾ ਉਹਨਾਂ ਨੇ ਦੇਣਾ, ਇਹ ਉੱਥੇ ਵੀਹ, ਇੱਕੀ, ਪੱਚੀ ਕਰੋੜ ਦੇ ਕੇ ਆਪਣਾ ਪਰਾਂ ਹੋ ਜਾਂਦੇ, ਬਾਕੀ ਘਾਟਾ ਇੰਨਾ ਕਿੱਥੋਂ ਪੂਰਾ ਹੋਣਾ? ਛੋਟਾ ਜਿਹਾ ਅਦਾਰਾ ਨਾ, ਉਹ ਏਡਾ ਵੱਡਾ ਤੇ ਕੋਈ ਕਾਰਪੋਰੇਟ ਸੈਕਟਰ ਤੇ ਨਹੀਂ।
ਫੀਸਾਂ ਵੱਧਦੀਆਂ ਤਾਂ ਬੱਚੇ ਵਿਰੋਧ ਕਰਦੇ।
ਬਿਲਕੁਲ, ਉਸ ਕਰਕੇ ਇਹਨਾਂ ਨੂੰ ਸਾਰੇ ਬਾਹਾਂ ਮਰੋੜ ਕੇ ਕਹੀ ਜਾਂਦੇ ਆ ਕਿ ਤੁਸੀਂ ਫੀਸਾਂ ਵਧਾਓ, ਪਬਲਿਕ ਸੈਕਟਰ ਦੀ ਸਪੇਸ ਵਿੱਚ ਪ੍ਰਾਈਵੇਟਾਈਜੇਸ਼ਨ ਕਰ ਦਿਓ, ਤੇ ਇਹਦਾ ਮਤਲਬ ਫਿਰ ਗਰੀਬਾਂ ਦੇ ਬੱਚੇ ਆ ਕੇ ਪੜ੍ਹਨਗੇ ਕਿਵੇਂ ਹੈ? ਤੇ ਮੈਨੂੰ ਜਿਹੜੀ ਇਹਦੇ ਪਿੱਛੇ ਸਾਜ਼ਿਸ਼ ਕੀ ਆ ਉਹ ਸਮਝਣ ਦੀ ਲੋੜ ਆ ਮੇਰੇ, ਜਿਹੜੀ ਤੁਹਾਨੂੰ ਵੀ ਸਮਝ ਪੈ ਜੂਗੀ।
ਜਨਰਲੀ ਇਹ ਟੈਂਡੈਂਸੀ ਇਹ ਚੱਲ ਰਹੀ ਹੈ, ਜਿਹੜਾ ਥੈਚਰਿਜ਼ਮ ਦੀ ਸੋਚ ਇਹਨਾਂ ਦੇ ਕੇਂਦਰ ਵਾਲਿਆਂ ਦੀ ਸਰਕਾਰ ਦੇ ਮਨ ਵਿੱਚ ਆ, ਜਿਹੜੀ ਨਿਊ ਲਿਬਰਲ ਪਾਲਿਸੀ ਜਿਹਨਾਂ ਨੂੰ ਕਹਿੰਦੇ ਆ, ਨਵ ਉਦਾਰਵਾਦ ਜਿਹਨੂੰ ਕਹਿੰਦੇ, ਉਹ ਇਹ ਆ ਕਿ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਆ, ਖਾਸ ਕਰਕੇ ਜਿਹੜੇ ਐਮੀਨੈਂਟ ਅਦਾਰੇ ਆ, ਉਹਨਾਂ ਨੂੰ ਇੰਨਾ ਨਾ ਕਮਜ਼ੋਰ ਕਰ ਦਿਓ ਕਿ ਉਹ ਫਿਰ ਤਿਲਮਿਲਾ ਜੇ ਜਾਣ, ਨਿੰਮੋ ਮਤਲਬ ਇਸ ਤਰ੍ਹਾਂ ਬੁਖਲਾ ਜਾਣ। ਜਦੋਂ ਇਹੋ ਜਿਹਾ ਹੋ ਜੇ, ਜਿਸ ਤਰ੍ਹਾਂ ਮੱਛੀਆਂ ਫੜਨੀਆਂ ਹੋਣ ਤੇ ਪਹਿਲਾਂ ਕੋਈ ਮੜ ਜਾ ਉਹ 'ਚ ਕੋਈ ਇਹੋ ਜਿਹੀ ਚੀਜ਼ ਪਾ ਦਿੰਦੇ, ਆਕਸੀਜਨ ਕਮ ਕਰ ਦਿੰਦੇ, ਕੱਟ ਘਟਾ ਦਿੰਦੇ ਆ, ਉਹ ਸਾਰੀਆਂ ਤਾਂਹ ਆ ਜਾਂਦੀਆਂ, ਫੜ ਕੇ ਗਾਂਹ ਜਾਂਦੇ। ਉਹ ਹਾਲਤ ਇੱਥੇ ਦੀ ਇਸ ਯੂਨੀਵਰਸਿਟੀ ਦੀ ਵੀ ਆ, ਬਾਕੀ ਅਦਾਰਿਆਂ ਦੀ ਵੀ। ਮੈਨੂੰ ਇਹ ਲੱਗਦਾ ਕਿ ਇਸ ਨੂੰ ਪ੍ਰਾਈਵੇਟ ਅਦਾਰਾ ਬਣਾਉਣ ਦੀ ਚਾਲ ਆ, ਉਸ ਪਾਸੇ ਨੂੰ ਇੱਕ ਸਕੀਮ ਘੜੀ ਜਾ ਰਹੀ ਆ। ਕਿਉਂ? ਇਹਦਾ ਮੇਰੇ ਕਹਿਣ ਦਾ ਬੇਸ ਕੀ ਹੈ ਕਿ ਇਹਨੂੰ ਪ੍ਰਾਈਵੇਟ ਅਦਾਰਾ ਬਣਾਓ? ਪਹਿਲਾਂ ਇਸ ਯੂਨੀਵਰਸਿਟੀ ਦੇ ਸਟੂਡੈਂਟ ਮੈਂ ਦੇਖਿਆ ਕਿ ਸੱਤ ਸਾਢੇ ਸੱਤ ਹਜ਼ਾਰ ਹੁੰਦੇ ਸੀਗੇ, ਉਹ ਵਾਧੇ ਵਾਧੇ ਵਾਧੇ, ਮੇਰਾ ਖਿਆਲ ਹੈ ਇਸ ਵੇਲੇ ਸਟੂਡੈਂਟ ਘੱਟੋ ਘੱਟ ਸਤਾਰਾਂ ਅਠਾਰਾਂ ਹਜ਼ਾਰ ਸਟੂਡੈਂਟ ਹੋਣਗੇ। ਸਟੂਡੈਂਟ ਤੇ ਵੱਧ ਗਏ ਢਾਈ ਗੁਣਾ, ਫੈਕਲਟੀ ਕਰਤੀ ਇਹਨਾਂ ਨੇ ਚਾਲੀ ਪਰਸੈਂਟ, ਉਹ ਕਿੱਥੋਂ ਘਾਟਾ ਪੂਰਾ ਹੋਣਾ? ਫੈਕਲਟੀ ਫੈਕਲਟੀ ਵੀ ਤਾਂ ਢਾਈ ਗੁਣਾ ਕਰਨੀ ਚਾਹੀਦੀ ਸੀ, ਫੈਕਲਟੀ ਹੋਣੀ ਚਾਹੀਦੀ ਦੋ ਹਜ਼ਾਰ, ਫੈਕਲਟੀ ਹੋਊਗੀ ਉੱਥੇ ਤਿੰਨ ਸੌ। ਇਹ ਇਹਦਾ ਮਤਲਬ ਕਿ ਇਹਨੂੰ ਖਤਮ ਕਰਨਾ ਚਾਹੁੰਦੇ ਅਦਾਰੇ ਨੂੰ। ਜਿਹੜੇ ਫਿਰ ਬਾਕੀ ਦੇ ਕਿਵੇਂ ਪੜ੍ਹਾਉਂਦੇ ਤੁਸੀਂ ਮੈਨੂੰ ਪੁੱਛੋਗੇ, ਗਵਰਨਮੈਂਟ ਕਾਲਜਾਂ 'ਚ ਕਿਵੇਂ ਪੜ੍ਹਾ ਰਹੇ ਪੰਜਾਬ ਦੇ ਸਾਰਿਆਂ 'ਚ? ਹਾਂ, ਕੋਈ ਆ ਜੀ ਕੱਚੇ ਆ ਜੀ, ਆ ਲੈਕਚਰ ਬੇਸਡ ਆ ਜੀ, ਇਹਨੂੰ ਜੀ ਰਿਸਰਚ ਸਕਾਲਰ ਪੜ੍ਹਾ ਪੜ੍ਹਾ ਰਹੇ ਆ ਜੀ। ਉਹ ਯਾਰ ਡੰਗ ਟਪਾਊ ਤੇ ਕੰਮ ਤੇ ਆ ਗਏ। ਜਿਸ ਡਿਪਾਰਟਮੈਂਟਾਂ ਦੇ ਵਿੱਚ ਇਸ ਯੂਨੀਵਰਸਿਟੀ ਦੇ ਵਿੱਚ ਅਠਾਰਾਂ ਤੋਂ ਵੀਹ ਫੈਕਲਟੀ ਟੀਚਰ ਮਤਲਬ ਮੈਂਬਰ ਹੁੰਦੇ ਸੀ, ਟੀਚਰ ਹੁੰਦੇ ਸੀ, ਉੱਥੇ ਕਿਤੇ ਤਿੰਨ ਆ, ਕਿਤੇ ਚਾਰ ਆ, ਕਿਤੇ ਦੋ ਆ। ਇਹ ਹਾਲਤ ਬਣੀ ਹੋਈ ਆ ਯੂਨੀਵਰਸਿਟੀ ਦੀ ਰੈਗੂਲਰ ਟੀਚਰ। ਤੇ ਇਹਦਾ ਮਤਲਬ ਮੈਨੂੰ ਇੰਜ ਲੱਗਦਾ ਕਿ ਕੱਲਾ ਇਸ ਕਰਕੇ ਹੀ ਨਹੀਂ ਕੰਟਰੋਲ ਕੀਤਾ ਜਾ ਰਿਹਾ ਕਿ ਸੈਂਟਰ ਇੱਥੇ ਇਸ ਦਾ ਇਸ ਅਦਾਰੇ ਦਾ ਭਖਵਾਂਕਰਨ ਕਰਨਗੇ, ਕੱਲਾ ਇਹ ਹੀ ਨਹੀਂ ਹੈਗਾ, ਉਹ ਇਸ ਕਰਕੇ ਵੀ ਕਰ ਰਹੇ ਹੈਗੇ ਆ ਕਿ ਇਸ ਨੂੰ ਹੌਲੀ ਹੌਲੀ ਆਪਣੇ ਕੰਟਰੋਲ 'ਚ ਕਰਕੇ ਪ੍ਰਾਈਵੇਟਾਈਜ਼ ਕਰਕੇ, ਕਿਉਂਕਿ ਪੰਜ ਸੌ ਏਕੜ ਜ਼ਮੀਨ ਜਾਂ ਕਾਫੀ ਵੱਡੇ ਦੋ ਸੈਕਟਰਾਂ 'ਚ ਯੂਨੀਵਰਸਿਟੀ ਫੈਲੀ ਹੈ, ਇਹ ਸਾਰੇ ਦੇ ਸਾਰੇ ਤੇ ਕਬਜ਼ਾ ਕਰਕੇ ਮੋਟੇ ਪੈਸੇ ਬਣਾਏ ਜਾਣ ਤੇ ਆਪਣਾ ਕੋਈ ਅਡਾਨੀ ਵਰਗੇ ਬੰਦੇ ਲਿਆ ਕੇ ਇੱਥੇ ਬਿਠਾ ਦਿੱਤੇ ਜਾਣ।
ਠੀਕ ਹੈ। ਅੱਛਾ, ਇਹ ਤਾਂ ਠੀਕ ਹੈ, ਉਹਨਾਂ ਦੀ ਉਹਨਾਂ ਦੀ ਆਪਣੀ ਸਟ੍ਰੈਟਜੀ ਹੈ, ਇਹ ਸਟ੍ਰੈਟਜੀ ਦੇ ਪਿੱਛੇ ਕਹਾਣੀਆਂ ਹੋਰ ਬਹੁਤ ਹੋਣਗੀਆਂ, ਬਹੁਤ ਜ਼ੋਰ ਲੱਗਾ ਹੋਇਆ, ਪਰ ਇਹਦੇ ਵਿੱਚ ਪੰਜਾਬ ਦੇ ਉਹ ਲੋਕ ਜਿਨ੍ਹਾਂ ਨੂੰ ਇਸ ਮਸਲੇ ਨੂੰ ਪ੍ਰਾਇੋਰਟੀ ਤੇ ਸਮਝਣ ਦੀ ਜ਼ਰੂਰਤ ਸੀ, ਜਿਨ੍ਹਾਂ ਨੇ ਸਮਝਣਾ ਸੀ, ਮੈਂ ਖਾਸ ਤੌਰ ਤੇ ਸਿਆਸਤਦਾਨਾਂ ਦੀ ਵੀ ਗੱਲ ਕਰਦਾ, ਵਿੱਚ ਹੋਰ ਬਹੁਤ ਸਾਰੇ ਰੌਸ਼ਨ ਦਿਮਾਗ ਜਿਨ੍ਹਾਂ ਨੂੰ ਪਤਾ ਸੀ ਕਹਾਣੀਆਂ ਕਿ ਕੀ ਵਾਪਰ ਰਹੀਆਂ, ਇਹ ਇੱਥੋਂ ਤੱਕ ਪਹੁੰਚਾਉਣ ਵਾਸਤੇ ਇਸ ਕਰਕੇ ਕਾਮਯਾਬ ਹੋ ਗਏ ਕਿ ਉਸ ਦਾ ਉਸ ਤੋਂ ਪਹਿਲਾਂ ਕਿਸੇ ਨੇ ਕੋਈ ਸੰਗਿਆਨ ਲਿਆ ਹੀ ਨਹੀਂ ਜਾਂ ਸਮਝ ਨਹੀਂ ਆਈ ਕਿਸੇ ਨੂੰ ਇਹ ਇਹ ਕਹਾਣੀ ਦੀ।
ਦੇਖੋ, ਜਿੱਥੋਂ ਤੱਕ ਕਾਂਗਰਸ ਤੇ ਝਾੜੂ ਵਾਲਿਆਂ ਦਾ ਸਵਾਲ ਆ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਤੇ ਕੋਈ ਇਸ ਗੱਲ ਦਾ ਹਿੱਤ ਨਹੀਂ, ਗੱਲਾਂ ਜ਼ਰੂਰ ਕਰਦੇ ਆ, ਚੁਟਕਲੇ ਜ਼ਰੂਰ ਛੱਡਣਗੇ, ਆਹ ਕਰ ਦਾਂਗੇ, ਕੋਰਟ 'ਚ ਕੇਸ ਪਾ ਦਾਂਗੇ। ਹੁਣ ਦੇਖੋ ਇਹ ਹੋਇਆ ਕਿਵੇਂ ਆ। ਇਹ ਜਦ ਕਿ ਕੋਈ ਵੀ ਨੋਟੀਫਿਕੇਸ਼ਨ ਆਉਂਦੀ ਆ ਸਾਡੇ ਇਸ ਯੂਨੀਵਰਸਿਟੀ ਦੀ ਹੋਮ ਮਿਨਿਸਟਰੀ ਤੋਂ ਆਉਂਦੀ ਆ, ਉਹ ਨੋਟੀਫਿਕੇਸ਼ਨ ਜਿਹੜੀ ਆਈ ਆ ਉਹ ਮਿਨਿਸਟਰੀ ਆਫ ਐਜੂਕੇਸ਼ਨ ਜਿਹੜੀ ਆਈ ਆ ਉਹਦੇ ਤੋਂ ਆਈ ਆ।
ਹੂੰ
ਤੇ ਇਸ ਲਈ ਜਿਹੜੀ ਨੋਟੀਫਿਕੇਸ਼ਨ ਹੈ ਆਪਣੇ ਨਹੀਂ, ਇਹ ਗਲਤ ਆ, ਹੈ ਹੀ ਗਲਤ ਆ।
ਇਸ ਇਸ ਗੱਲ ਨੂੰ ਵੀ ਜਾਇਜ਼ ਨਹੀਂ ਸਮਝਿਆ ਜਾ ਰਿਹਾ। ਹਾਂ,
ਦੂਸਰੀ ਗੱਲ, ਜਿਹੜੀ ਸੈਨੇਟ ਆ ਉਹ ਕੈਲੰਡਰ ਦੇ ਨਾਲ ਬਣੀ ਹੋਈ ਹੈ ਤੇ ਉਹ ਕੈਲੰਡਰ ਤੇ ਚੇਂਜ ਕੀਤਾ ਨਹੀਂ, ਤੇ ਕੈਲੰਡਰ ਜਿਹੜਾ ਸਾਡਾ ਪਾਸ ਹੋਇਆ ਉਹ ਐਕਟ ਆਫ ਪਾਰਲੀਮੈਂਟ ਆ, ਉਹ ਇੱਥੇ ਪੰਜਾਬ ਦੀ ਅਸੈਂਬਲੀ ਚ ਪਾਸ ਨਹੀਂ ਹੋਇਆ ਹੋਇਆ ਹੈ ਨਾ।
ਹੂੰ
ਜਦੋਂ ਰੀਆਰਗੇਨਾਈਜੇਸ਼ਨ ਜਦੋਂ ਹੋ ਹੀ ਗਿਆ, ਐਕਟ ਦੀ ਰੀਆਰਗੇਨਾਈਜੇਸ਼ਨ ਹੋ ਗਈ ਉੱਨੀ ਸੌ ਛਿਆਹਠ ਚ, ਤੇ ਉਹ ਉਹ ਪਾਰਲੀਮੈਂਟ ਦਾ ਪਾਸ ਹੋਇਆ, ਕਿਉਂਕਿ ਇਹ ਇੰਟਰ ਸਟੇਟ ਬਾਡੀ ਕਾਰਪੋਰੇਟ ਆ।
ਪਾਰਲੀਮੈਂਟ ਚ
ਸ਼ੁਰੂ ਚ ਜਦੋਂ ਛਿਆਹਠ ਦੇ ਵਿੱਚ ਹੋਇਆ ਤੇ ਹਰਿਆਣਾ, ਯੂਨੀਅਨ ਟੈਰੀਟਰੀ ਚੰਡੀਗੜ੍ਹ ਤੇ ਪੰਜਾਬ, ਇਹਨਾਂ ਸਾਰਿਆਂ ਦੇ ਕਾਲਜ, ਸਾਰੇ ਹਰਿਆਣੇ ਦੇ ਨਹੀਂ ਆ ਜਿਹੜੇ ਨੇੜੇ ਨੇੜੇ ਦੇ ਆ, ਕੁਰੂਕਸ਼ੇਤਰਾ, ਜਮਨਾ ਨਗਰ, ਅੰਬਾਲਾ, ਇਹਨਾਂ ਦੇ ਜਿਹੜੇ ਕਾਲਜ ਸੀਗੇ ਜਿਹੜੇ ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਨਾਲ ਚਲੇ ਗਏ, ਉਹ ਸਾਰੇ ਇਕੱਠੇ ਸੀਗੇ।
ਉਸ ਤੋਂ ਪਹਿਲਾਂ Panjab University ਦੇ, ਹਾਂ, ਇਕੱਠਾ ਪੰਜਾਬ ਸੀ ਨਾ, ਚਾਰ
ਹਾਂ ਬਿਲਕੁਲ, ਇਕੱਠਾ ਪੰਜਾਬ ਸੀ ਨਾ ਪਹਿਲਾਂ, ਤੇ ਉਹ ਕਾਲਜ ਇਹਦੇ ਕਾਲਜ ਇਹਦੇ ਨਾਲ ਹੀ ਰਹਿ ਗਏ।
ਠੀਕ ਹੈ।
ਇਸ ਕਰਕੇ ਇਹਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਉਦੋਂ
ਹੁਣ ਦੋ ਸੌ ਤੋਂ ਵੱਧ ਕਾਲਜ ਸ਼ਾਇਦ ਪੰਜਾਬ ਦੇ ਐਸੋਸੀਏਟ।
ਪੰਜਾਬ ਦੇ ਕਾਲਜ ਇਸ ਵੇਲੇ ਬਿਲਕੁਲ ਬਿਲਕੁਲ ਹੈ ਬਿਲਕੁਲ ਹੈਗੇ ਆ। ਇਸ ਕਰਕੇ ਪੰਜਾਬ ਦੇ ਕਾਲਜਾਂ ਦੇ ਉੱਤੋਂ ਇਸ ਯੂਨੀਵਰਸਿਟੀ ਨੂੰ ਰੈਵਨਿਊ ਵੀ ਆਉਂਦਾ, ਐਗਜ਼ਾਮੀਨੇਸ਼ਨ ਫੀਸ ਆ, ਹੋਰ ਆ, ਸਾਰਾ ਕੁਝ।
ਹਾਂ
ਔਰ ਉਹਨਾਂ ਨੂੰ ਫਾਇਦਾ ਇਹ ਆ ਕਾਲਜਾਂ ਦੇ ਬੱਚਿਆਂ ਨੂੰ ਕਿ ਉਹਨਾਂ ਨੂੰ Panjab University ਜਿਹੜੀ ਇੱਕ ਐਮੀਨੈਂਟ ਯੂਨੀਵਰਸਿਟੀ ਆ, ਉਸ ਦਾ ਠੱਪਾ ਉਹਨਾਂ ਦੀ ਡਿਗਰੀ ਤੇ ਲੱਗਦਾ, ਗ੍ਰੈਜੂਏਸ਼ਨ ਦਾ, ਮਾਸਟਰ ਦਾ, ਸਾਰਾ ਇਹ ਲੱਗਦਾ, ਇਹ ਉਹਨਾਂ ਨੂੰ ਫਾਇਦਾ।
ਬਿਲਕੁਲ, ਹਾਂ
ਇਹੀ ਗੱਲ ਤੇ ਹੁਣ ਹਰਿਆਣੇ ਵਾਲੇ ਦੁਬਾਰਾ ਮੰਗ ਰਹੇ ਸੀ ਨਾ ਕਿ ਸਾਡੇ ਕਾਲਜ ਦੁਬਾਰਾ Panjab University ਨਾਲ ਅਫੀਲੀਏਟ ਕਰ ਲਓ। ਹੁਣ ਤੁਹਾਨੂੰ ਸਮਝ ਪੈ ਗਈ ਸਾਜ਼ਿਸ਼?
ਬਿਲਕੁਲ,
ਸਾਜ਼ਿਸ਼ ਇਹੀ ਸੀ ਕਿ ਉਹ ਹੋ ਜਾਣ, ਮੈਜੋਰਿਟੀ ਉਹਨਾਂ ਦੀ ਕਰਦੀ ਹੈ, ਯੂਨੀਅਨ ਟੈਰੀਟਰੀ ਅੱਗੇ ਹੀ ਕੇਂਦਰ ਦੇ ਹੱਥ 'ਚ ਆ, ਪੰਜਾਬ ਨੂੰ ਵੈਸੇ ਮਿਨੋਰਿਟਾਈਜ਼ ਕਰ ਦਈਏ। ਉਹ ਇੱਥੇ ਚੱਲਣ ਨਹੀਂ ਦਿੱਤੀ, ਪੰਜਾਬੀਆਂ ਨੇ ਨਹੀਂ ਚੱਲਣ ਦਿੱਤੀ, ਵਿਦਿਆਰਥੀਆਂ ਨੇ ਨਹੀਂ ਚੱਲਣ ਦਿੱਤੀ, ਤੇ ਉਹਦੇ 'ਚ ਸ਼ਰਮੋ ਸ਼ਰਮੀ ਆ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਵੀ ਵਿਰੋਧਤਾ ਕਰਨੀ ਪਈ, ਜਿਹਦੇ ਕਰਕੇ ਉਹ ਚਾਲ ਨਹੀਂ ਚੱਲੀ। ਹੁਣ ਉਹਨਾਂ ਨੇ ਸਿੱਧਾ ਹੀ ਕੱਢ ਦਿੱਤਾ ਜਿਹੜਾ ਫਰਲਾ, ਉਹਦੇ ਕਰਕੇ ਉੱਥੇ ਕਾਫੀ ਵਿਦਿਆਰਥੀਆਂ ਵਿੱਚ ਤੇ ਪ੍ਰੋਟੈਸਟ ਚੱਲ ਰਿਹਾ, ਰੋਸ ਚੱਲ ਰਿਹਾ, ਫੈਕਲਟੀ ਵਿੱਚ ਉਹਨਾਂ ਨਹੀਂ ਹੈ। ਪਰ ਜਿਹੜੇ ਵੀ ਪੰਜਾਬ ਹੇਤੂ ਲੋਕ ਹੈਗੇ ਆ, ਭਾਵੇਂ ਪੋਲੀਟੀਕਲ ਪਾਰਟੀਆਂ, ਉਹਨਾਂ ਚੋਂ ਮੈਨੂੰ ਫੋਟੋਆਂ ਖਿਚਾਉਣ ਵਾਲੇ ਤੇ ਉੱਥੇ ਟੀਵੀਆਂ ਸਾਹਮਣੇ ਬਿਆਨ ਦੇਣ ਵਾਲੇ ਤੇ ਬਥੇਰੇ ਆ ਗਏ ਆ, ਆਈ ਵੀ ਜਾਣਗੇ। ਪਰ ਮੈਨੂੰ ਲੱਗਦਾ ਕਿ ਜਿਨ੍ਹਾਂ ਲੋਕਾਂ ਦੇ ਮਨ ਵਿੱਚ ਪੰਜਾਬੀਅਤ ਦਾ ਦਿਲੋਂ ਪਿਆਰ, ਜਾਂ ਜਿਸ ਪੋਲਿਟਿਕਸ ਦਾ ਪੰਜਾਬੀਆਂ ਪ੍ਰਤੀ ਦਿਲੋਂ ਕੋਈ ਹਿੱਤ ਨਹੀਂ ਹੈਗਾ ਜਾਂ ਸਿੱਖੀ ਪ੍ਰਤੀ ਹਿੱਤ ਨਹੀਂ ਹੈਗਾ, ਉਹ ਇਸ ਨੂੰ ਬਹੁਤਾ ਉਸ ਕਿਸਮ ਨਾਲ ਨਿੱਜੀ ਤੌਰ ਤੇ ਆਪਣਾ ਮੁੱਖ ਚੈਲੰਜ ਤੌਰ ਤੇ ਨਹੀਂ ਲੈਣਗੇ। ਮੈਂ ਗੱਲ ਕੀਤੀ, ਚੰਨੀ ਸਾਹਿਬ ਆਏ ਹੋਏ ਸੀ ਕੱਲ, ਮੈਂ ਉਹਨਾਂ ਦੇ ਇਸ ਤਰ੍ਹਾਂ ਬੈਠੇ ਸੀ, ਸਟੂਡੈਂਟ ਦੇ ਵਿੱਚ ਹੀ ਬੈਠੇ ਸੀ, ਮੈਂ ਵੀ ਉੱਥੇ ਹੀ ਸੀ ਉਦੋਂ।
ਹਾਂ
ਮੈਂ ਉਹਨਾਂ ਨੂੰ ਕਿਹਾ, ਚੰਨੀ ਸਾਹਿਬ, ਰਲ ਕੇ ਸਰਵ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਤੁਸੀਂ ਇੱਕ ਫਰੰਟ ਬਣਾਓ ਕਿ ਸਾਨੂੰ Panjab University ਤੇ ਛੱਡੋ, ਇਹ ਚੰਡੀਗੜ੍ਹ ਹੁਣ ਸਾਨੂੰ ਵਾਪਸ ਆਉਣਾ ਚਾਹੀਦਾ।
ਹਾਂ, ਉਸ ਤੋਂ ਉਸ ਤੋਂ ਲਕੀਰ ਵੱਡੀ ਲਕੀਰ ਵੱਡੀ ਕਰੋ।
ਸਾਡੀ ਰਾਜਧਾਨੀ ਨਹੀਂ, ਸਾਡੀ ਰਾਜਧਾਨੀ ਹੈ, ਇਹਦੇ 'ਚ ਕੋਈ ਤੁਸੀਂ ਗਲਤ ਮੰਗ ਥੋੜੀ ਕਰ ਰਹੇ ਆ।
ਹਾਂ ਹਾਂ ਹਾਂ
ਇਹ ਤਾਂ ਟੈਂਪਰੇਰੀ ਅਰੇਂਜਮੈਂਟ ਸੀਗਾ ਕਿ ਚਲੋ ਜੀ ਦੋ ਰਾਜਧਾਨੀਆਂ ਤੁਰੰਤ ਰਾਤੋਂ ਰਾਤ ਨਹੀਂ ਬਣਨਗੀਆਂ ਨਾ, ਇਸ ਕਰਕੇ ਕੁਝ ਸਾਡੇ ਛੋਟੇ ਭਰਾ ਆ ਹਰਿਆਣੇ ਵਾਲੇ, ਉਹਨਾਂ ਨੂੰ ਇੱਥੇ ਸਹਾਰਾ ਦਿਓ ਤੇ ਉਹ ਵੀ ਆਪਣਾ ਕੰਮ ਚਲਾਈ ਜਾਣ, ਅਸੀਂ ਵੀ ਚਲਾਈ ਜਾਣ। ਹੁਣ ਆ ਹੁਣ ਵਾਲੀ ਜਿਹੜੀ ਹੈ ਸਰਕਾਰ, ਤੁਹਾਨੂੰ ਪਤਾ ਇੱਥੇ ਹੋਰ ਦਸ ਏਕੜ ਦੇਣ ਨੂੰ ਫਿਰਦੇ ਸੀ ਹਰਿਆਣੇ ਨੂੰ, ਉੱਥੇ ਰੌਲਾ ਪੈ ਕੇ ਪਿਛਾਂਹ ਕੀਤਾ ਜਦੋਂ ਖੱਟੜ ਸੀ। ਉਹ ਇਹੀ ਗੱਲ ਆ ਕਿ ਉਹਨਾਂ ਦਾ ਇੰਚ ਬਾ ਇੰਚ ਹਰਿਆਣਾ ਚਲਾ ਗਿਆ, ਯੂਨੀਅਨ ਟੈਰੀਟਰੀ ਚਲੇ ਗਈ, ਯੂਨੀਵਰਸਿਟੀ ਚਲੇ ਗਈ, ਉਧਰ ਪੰਜਾਹ ਕਿਲੋਮੀਟਰ ਬੀਐਸਐਫ ਨੂੰ ਦੇਤਾ।
ਬੀਐਸਐਫ ਆ।
ਫਿਰ ਜਿਸ ਤਰ੍ਹਾਂ ਤੁਸੀਂ ਦੱਸਿਆ ਬੀਬੀਐਮਬੀ ਤੇ ਕਬਜ਼ਾ, ਇਹ ਹੁਣ ਉਹ ਕਹਿ ਰਿਹਾ ਹਿਮਾਚਲ ਤੇ ਰਾਜਸਥਾਨ ਨੂੰ ਤੁਸੀਂ ਉਹਨਾਂ ਨੂੰ ਬਰਾਬਰ ਦੀ ਨੁਮਾਇੰਦਗੀ ਦੇ ਦਿਓ। ਉਹਨਾਂ ਦੇ ਇੱਥੇ ਕੀ ਹੈ ਵੀ ਹਿਮਾਚਲ ਦਾ ਤੇ ਚਲੋ ਫਿਰ ਵੀ ਮਾੜਾ ਮੋਟਾ ਉਹਨਾਂ ਨੂੰ ਪਾਣੀ ਵੀ ਥੋੜਾ ਜਿਹਾ ਦਿੰਨੇ ਕਿ ਉਧਰੋਂ ਦਰਿਆ ਆਉਂਦੇ ਉਹ ਤੇ ਚਲੋ ਕਰ ਲੈਣ ਕਲੇਮ, ਪਰ ਸਾਰੇ ਦੇ ਸਾਰੇ ਜਿਹੜੇ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਕਹੀਏ ਤੇ ਉਹ ਤੇ ਉਜਾੜਾ ਹੁਣ ਫਲੱਡ ਕਿੱਥੇ ਆਏ ਆ? ਪੰਜਾਬ 'ਚ ਹੀ ਆਏ ਆ ਨਾ, ਪੰਜਾਬ ਦੇ ਲੋਕ ਤਬਾਹ ਹੋਏ ਆ। ਤੁਸੀਂ ਇੱਕ ਛੋਟੀ ਗੱਲ ਤੋਂ ਤੁਹਾਨੂੰ ਸਾਰੀ ਗੱਲ ਸਮਝ ਪੈ ਜੂਗੀ, ਜਿਹੜੀ ਅਸੀਂ ਜਿਸ ਦਿਨ ਦੋ ਹਜ਼ਾਰ ਉੱਨੀ ਚ ਪੰਜ ਅਗਸਤ ਨੂੰ ਧਾਰਾ ਤਿੰਨ ਸੌ ਸੱਤਰ ਹਟਾਈ ਗਈ, ਅਮਿਤ ਸ਼ਾਹ ਲੈ ਕੇ ਆਇਆ ਪਾਰਲੀਮੈਂਟ 'ਚ ਬੜੇ ਧੜੱਲੇ ਨਾਲ। ਕੱਲੀ ਧਾਰਾ ਤਿੰਨ ਸੌ ਸੱਤਰ ਹੀ ਨਹੀਂ ਹਟਾਈ, ਉਹ ਦੇਸ਼ ਦਾ ਸੂਬਾ ਜੰਮੂ ਕਸ਼ਮੀਰ ਜਿਹਦੇ ਕੋਲ ਸਭ ਤੋਂ ਵੱਧ ਹੱਕ ਹਕੂਕ ਸੀਗੇ, ਤੁਸੀਂ ਉੱਥੇ ਮਤਲਬ ਸਾਰੇ ਉਹਨਾਂ ਦੇ ਆਪਣੇ ਰੂਲਸ ਸੀਗੇ, ਕਿਸੇ ਵੇਲੇ ਤੇ ਇੰਨੇ ਜ਼ਿਆਦਾ ਸੀਗੇ ਕਿ ਉਹਨਾਂ ਦਾ ਨੈਸ਼ਨਲ ਐਂਥਮ ਆਪਣਾ ਸੀ, ਝੰਡਾ ਆਪਣਾ ਸੀ, ਸੁਪਰੀਮ ਕੋਰਟ ਆਪਣੀ ਸੀ, ਆਪਣੇ ਚੀਫ ਮਿਨਿਸਟਰ ਨੂੰ ਪ੍ਰਧਾਨ ਮੰਤਰੀ ਕਹਿੰਦੇ ਸੀ। ਇੰਨੇ ਹੱਕ ਹਕੂਕ ਜਦੋਂ ਉਹ ਪਹਿਲਾਂ ਸ਼ੁਰੂ ਸ਼ੁਰੂ ਚ ਬਣੇ, ਬਾਅਦ ਚ ਹੌਲੀ ਹੌਲੀ ਕਾਂਗਰਸ ਨੇ ਉਹਨੂੰ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਇਨਕਰੋਚ ਕਰ ਕਰਕੇ, ਨਹੀਂ ਜੀ ਹੁਣ ਇਹ ਚੀਫ ਮਿਨਿਸਟਰ ਆ, ਨਹੀਂ ਜੀ ਹੁਣ ਸਟੇਟ ਆ। ਉਸ ਪਾਸੇ ਨੂੰ ਤੁਸੀਂ ਸਿੱਖ ਲਓ, ਉਹਨਾਂ ਨੂੰ ਐਡੀ ਵੱਡੀ ਸਟੇਟ ਤੋਂ ਸਟੇਟ ਹੀ ਨਹੀਂ ਰਹਿਣ ਦਿੱਤਾ, ਦੂਜਿਆਂ ਦੇ ਬਰਾਬਰ ਯੂਨੀਅਨ ਟੈਰੀਟਰੀ ਬਣਾਤੀ। ਆ ਤੁਹਾਡੀ ਪੰਜਾਬ ਦੀ ਰਾਜਧਾਨੀ, ਤੁਹਾਡਾ ਦਿਲ ਨਹੀਂ ਫਟਣਾ ਚਾਹੀਦਾ ਯਾਰ ਕਿ ਇਹੋ ਜਿਹੇ ਬੰਦੇ ਆਏ ਕਿ ਤੁਹਾਡੀ ਆਪਣੀ ਚਿਹਰਾ ਆ, ਤੁਸੀਂ ਤੁਹਾਡੇ ਲੋਕਾਂ ਨੂੰ ਉਜਾੜ ਕੇ ਰਾਜਧਾਨੀ ਬਣੀ ਹੋਈ ਆ, ਉਹ ਤੁਹਾਨੂੰ ਯੂਨੀਅਨ ਟੈਰੀਟਰੀ ਬਣਾਤੀ ਹੈ, ਦਿੱਲੀ ਲਿਆ ਕੇ ਬਿਠਾਤਾ, ਇੱਥੇ ਬਿਠਾਤਾ ਨਾ। ਹੁਣ ਇਹ ਜੋ ਜੰਮੂ ਕਸ਼ਮੀਰ ਦਾ ਹੋਇਆ ਉਹ ਤੁਹਾਡੇ ਲਈ ਇੱਕ ਰਿਮਾਈਂਡਰ ਆ, ਇਸ ਨੂੰ ਕਿਸ ਦਿਨ ਉਹ ਯੂਨੀਅਨ ਟੈਰੀਟਰੀ ਵਰਗਾ ਬਣਾ ਦੇਣ, ਜੇ ਨਾ ਵੀ ਡਿਕਲੇਅਰ ਕਰਨਗੇ ਤੇ ਵਰਗਾ ਬਣਾ ਦੇਣਗੇ, ਤੁਹਾਡੇ ਕੋਈ ਇੱਥੇ ਹੱਕ ਹਕੂਕ ਨਹੀਂ ਹੋਣਗੇ। ਪੰਜਾਬ ਦੀਆਂ, ਮੈਂ ਤੇ ਤੁਹਾਡੇ ਰਾਹੀਂ ਇਹੋ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ, ਪੋਲੀਟੀਕਲ ਪਾਰਟੀਆਂ ਤੇ ਜਿਹੜਾ ਜਿੰਨਾ ਕੁ ਜੋ ਉਹਨਾਂ 'ਚ ਦਮ ਖਮ ਆ ਉਹ ਤੇ ਆਪਣੇ ਹਿੱਤਾਂ ਲਈ ਦੇਖਦੇ, ਆਪਣੇ ਸੱਤਾ 'ਚ ਕਿਵੇਂ ਆਉਣਾ ਜੋੜ ਤੋੜ 'ਚ ਦੇਖਦੇ। ਪੰਜਾਬੀਆਂ ਨੂੰ ਇਹੋ ਜਿਹੇ ਮਾਮਲੇ ਦੇ ਉੱਤੇ ਦਿਲ ਖੋਲ ਕੇ, ਉਹ ਕਿਸੇ ਮਜ਼ਹਬ ਜਾਤ ਧਰਮ ਦੇ ਹੋਣ, ਜਿਹੜੇ ਵੀ ਪੰਜਾਬ ਦੇ ਵਿੱਚ ਵਸਿੰਦੇ ਆ, ਸਾਡਾ ਜਿਹੜਾ ਸਭ ਤੋਂ ਚਿਹਰਾ ਅਹਿਮ ਚਿਹਰਾ ਹੁੰਦਾ ਉਹ ਰਾਜਧਾਨੀ ਹੁੰਦੀ ਹੈ, ਜਿੱਥੋਂ ਪਤਾ ਲੱਗਦਾ ਕਿ ਇਹ ਪੰਜਾਬੀ ਕਿਹੋ ਜਿਹੇ।
ਹੈ ਨਾ, ਇੱਕ ਸਿੰਬਲ ਆ ਤੁਹਾਡਾ, ਉਹਦੇ ਤੇ ਹੀ ਕਬਜ਼ਾ ਕਰੀ ਬੈਠੇ। ਇਹ ਕਿਵੇਂ ਛਡਾਉਣਾ? ਉਸ ਦੇ ਉੱਤੇ ਇੱਕ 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 ਮੁੱਠ ਹੋਣ, ਇੱਕ ਜੁੱਟ ਹੋਣ। ਕਿਸਾਨਾਂ ਨੂੰ, ਕਿਸਾਨਾਂ ਨੇ ਪਿੱਛੇ ਮੰਗ ਉਠਾਈ ਸੀ ਚੰਡੀਗੜ੍ਹ ਦੀ, ਰਾਜੇਵਾਲ ਹੋਣਾ ਨੇ, ਹੋਰਨਾਂ ਨੇ ਕਿਹਾ ਸੀ ਅਸੀਂ ਮੋਰਚਾ ਵੀ ਲਾਵਾਂਗੇ, ਬੀਬੀਐਮਬੀ ਦੀ ਵੀ ਸਾਰੀ ਗੱਲ ਉਠਾਈ ਸੀਗੀ, ਹੋਰ ਪਾਣੀਆਂ ਦੇ ਮੁੱਦੇ ਵੀ ਉਠਾਏ ਸੀ। ਇਸ ਲਈ ਉਹਨਾਂ ਕਿਸਾਨਾਂ ਨੂੰ ਵੀ ਸਾਡੀ ਬੇਨਤੀ ਹੈ ਤੇ ਸਾਰੇ ਜਿਹੜੇ ਨੌਜਵਾਨ ਆ ਜਗ੍ਹਾ ਜਗ੍ਹਾ ਕਿ ਜਦ ਤੱਕ ਅਸੀਂ ਆਪਣੇ ਇੱਕ ਮੁੱਠ ਹੋ ਕੇ ਅੱਜ ਪੂਰੀ ਜ਼ੋਰ ਨਾਲ ਆਵਾਜ਼ ਬੁਲੰਦ ਨਹੀਂ ਕਰਦੇ, ਜਿਹਦੀ ਗੂੰਜ ਜਿਹੜੀ ਦਿੱਲੀ ਤੱਕ ਜਾਏ, ਕਿ ਇਸ ਤਰੀਕੇ ਨਾਲ ਅਸੀਂ ਕਬਜ਼ੇ ਨਹੀਂ ਕਰਨ ਦਿਆਂਗੇ। ਨਹੀਂ ਤੇ ਪੀਜੀਆਈ ਪਹਿਲਾਂ ਹੀ ਉਹਨਾਂ ਕੋਲ ਆ, ਸੈਂਟਰ ਦੇ ਅੰਡਰ ਆ ਪੀਜੀਆਈ, ਫਿਰ Panjab University ਚਲੇ ਹੀ ਗਈ ਪ੍ਰੈਕਟੀਕਲੀ ਹੁਣ, ਐਵੇਂ ਮਤਲਬ ਨੋਸ਼ਨਲ ਜੋ ਮਰਜ਼ੀ ਕਹੀ ਜਾਣ। ਤੇ ਫਿਰ ਇਹ ਏਰੀਆ ਪਹਿਲਾਂ ਹੀ ਸੈਂਟਰ ਦੇ ਕੰਟਰੋਲ 'ਚ ਹੈ, ਯੂਨੀਅਨ ਟੈਰੀਟਰੀ। ਫਿਰ ਹੁਣ ਕਿਹੜਾ ਕਿਹੜਾ ਸ਼ਹਿਰ, ਕਿਹੜਾ ਕਿਹੜਾ ਏਰੀਆ, ਪਹਿਲਾਂ ਰੋਪੜ ਆਊਗਾ ਜਾਂ ਕਿਹੜਾ ਆਊਗਾ ਜਿਹੜਾ ਨਾਲ ਨਾਲ ਲੱਗਦਾ, ਪਟਿਆਲਾ ਆਊਗਾ, ਇਹ ਸਭ ਦੀ ਵਾਰੀ ਹੌਲੀ ਹੌਲੀ ਉਸ ਕਿਸਮ ਦੀ ਆਊਗੀ। ਸਾਨੂੰ ਬਹੁਤ ਕਮਜ਼ੋਰ ਕਰਤਾ ਜਾਊਗਾ। ਉਹ ਕਈ ਲੈਵਲ ਤੇ ਆਪਰੇਟ ਕਰ ਰਹੇ, ਉਹ ਅੰਦਰੋਂ ਵੀ ਘੁਸ ਰਹੇ ਆ, ਉਹ ਵਿਰੋਧਤਾ ਨੂੰ ਪਾੜ ਵੀ ਰਹੇ ਆ। ਡੀਪ ਸਟੇਟ ਸਾਨੂੰ ਹੌਲੀ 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 ਇੰਨਾ ਕਮਜ਼ੋਰ ਕਰ ਦੂਗੀ ਕਿ ਅਸੀਂ ਸ਼ਾਇਦ ਖੁਦ ਹੀ ਕਹਿ ਦਈਏ ਕਿ ਆਜੋ, ਕੋਈ ਗੱਲ ਨਹੀਂ ਜੀ, ਇੰਨਾ ਕਮ ਆਤਰ ਹੋ ਜਾਈਏ, ਜਿਵੇਂ ਹੁਣ Panjab University ਦੇ ਟੀਚਰ ਹੋਏ ਹੋਏ ਆ।
ਹਾਂ, ਬਿਲਕੁਲ, ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਇਹ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜੋ ਗੱਲਾਂ ਹੋਈਆਂ ਇਹ ਬਿਲਕੁਲ ਕਹਿ ਲਓ ਕਿ ਸਾਡੇ ਦਿਮਾਗ ਦੇ ਪਰਦੇ ਖੋਲਦੀਆਂ ਕਿ ਇਹ ਲੜਾਈ ਸਾਂਝੀ ਇੱਕ ਬਹੁਤ ਵੱਡੇ ਪਲੇਟਫਾਰਮ ਦੀ ਬਣਨੀ ਚਾਹੀਦੀ ਹੈ ਕਿ ਜੋ ਪੰਜਾਬ ਦੇ ਵਿੱਚ ਰਹਿ ਰਿਹਾ, ਚਾਹੇ ਉਸ ਦੇ ਬੱਚੇ ਹੈਗੇ ਨੇ ਜਾਂ ਹਲੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਪੈਦਾ ਕਰਨੇ ਨੇ। ਜੇਕਰ ਬੱਚੇ ਪੈਦਾ ਕਰਨੇ ਨੇ ਤਾਂ ਫਿਰ ਉਹ ਪੜ੍ਹਾਉਣੇ ਵੀ ਹੈ, ਬੱਚਿਆਂ ਨੇ ਪੜ੍ਹਦਿਆਂ ਪੜ੍ਹਦਿਆਂ ਉਸ ਯੂਨੀਵਰਸਿਟੀ ਤੱਕ ਪਹੁੰਚਣਾ ਵੀ ਹੈ। ਉੱਥੇ ਸਾਡਾ ਹੱਕ ਹੈ, ਸਾਡੇ ਬੱਚਿਆਂ ਦਾ ਹੱਕ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਹੱਕ ਬਣਦਾ। ਜੇਕਰ ਤੁਸੀਂ ਇਸ ਹੱਕ ਨੂੰ ਬਚਾਉਣਾ ਹੈ ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇੱਕ ਸਾਂਝੀ ਲੜਾਈ ਜ਼ਰੂਰ ਵਿੱਢਣ ਦੀ ਜ਼ਰੂਰਤ ਹੈ। ਦਿੱਲੀ ਵਰਗੇ ਕਿਸਾਨ ਅੰਦੋਲਨ ਤੋਂ ਘੱਟ ਇੱਥੇ ਸਰਨਾ ਨਹੀਂ, ਕਿਉਂਕਿ ਇਹ ਸਿੱਧੇ ਸਿੱਧੇ ਤੌਰ ਤੇ ਸਾਡੇ ਹੱਕਾਂ ਤੇ ਡਾਕਾ ਹੈ। ਫਿਲਹਾਲ ਇਸ ਮਸਲੇ ਦੇ ਅੰਦਰ ਬਹੁਤ ਸਾਰੇ ਰੌਸ਼ਨ ਦਿਮਾਗ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਾਣੀ ਕਿਸ ਪਾਸੇ ਨੂੰ ਮੁੜਦੀ ਹੈ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।